ਧਿਆਨ ਦੇਣ ਚੋ ਬਹੁਤ ਹੀ ਕੰਮ ਦੀਆਂ ਗੱਲਾਂ ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ ਨੰਬਰ 1 ਮੂਲੀ ਵਾਲੇ ਪਰੌਂਠੇ ਸਵਾਦਿਸ਼ਟ ਬਣਾਉਣ ਲਈ ਇਸ ਵਿੱਚ ਹਿੰਗ ਅਤੇ ਭੁੰਨੇ ਹੋਏ ਚਣਿਆਂ ਦੀ ਦਾਲ ਨੂੰ ਪੀਸ ਕੇ ਆਟੇ ਵਿੱਚ ਪਾਉਣ ਨਾਲ ਪਰੌਂਠੇ ਬਹੁਤ ਹੀ ਸਵਾਦਵਾਨ ਬਣਨਗੇ ਨੰਬਰ 2 ਸੂਜੀ ਨੂੰ ਕਾਫੀ ਸਮਾਂ ਸਟੋਰ ਕਰਕੇ ਰੱਖਣ ਲਈ ਇਸ ਨੂੰ ਪਹਿਲਾਂ 5-7 ਮਿੰਟ ਹਲਕੇ ਸੇਕ ਤੇ ਭੁੰਨ ਲੈਣਾ ਚਾਹੀਦਾ ਹੈ ਇਸ ਨਾਲ ਸੂਜੀ ਕਾਫੀ ਸਮਾਂ ਖਰਾਬ ਨਹੀਂ ਹੁੰਦੀ ਨੰਬਰ 3 ਪਾਲਕ ਨੂੰ ਤਾਜ਼ਾ ਰੱਖਣ ਲਈ ਪਹਿਲਾਂ ਉਸ ਨੂੰ ਧੋ ਕੇ ਕੱਟ ਲਓ ਫਿਰ ਉਸ ਨੂੰ ਸੁੱਕਾ ਕੇ ਇੱਕ ਜਿਪ 락 ਬੈਗ ਵਿੱਚ ਪਾ ਕੇ ਫ੍ਰਿਜ ਵਿੱਚ ਰੱਖ ਦਿਓ ਇਸ ਤਰ੍ਹਾਂ ਕਰਨ ਨਾਲ ਉਹ ਕਾਫੀ ਸਮਾਂ ਖਰਾਬ ਨਹੀਂ ਹੋਵੇਗੀ ਨੰਬਰ 4 ਇਮੜੀ ਨੂੰ ਖਰਾਬ ਹੋਣ ਤੋਂ ਬਚਾਉਣ ਲਈ ਇਸ ਨੂੰ ਨਮਕ ਵਾਲੇ ਪਾਣੀ ਵਿੱਚ ਮਿਲਾ ਕੇ ਧੁੱਪ ਵਿੱਚ ਸੁਕਾ ਲੈਣਾ ਚਾਹੀਦਾ ਹੈ ਇਸ ਤਰ੍ਹਾਂ ਉਹ ਕਾਫੀ ਸਮਾਂ ਖਰਾਬ ਨਹੀਂ ਹੋਵੇਗੀ ਨੰਬਰ 5 ਹਲੂਆ ਨੂੰ ਕਾਲੇ ਹੋਣ ਤੋਂ ਬਚਾਉਣ ਲਈ ਇਹਨਾਂ ਨੂੰ ਕੱਟ ਕੇ ਬਰਫ਼ ਵਾਲੇ ਪਾਣੀ ਵਿੱਚ ਭੰਉ ਕੇ ਰੱਖਣਾ ਚਾਹੀਦਾ ਹੈ। ਨੰਬਰ 6 ਤੰਦੂਰ ਵਾਲੀ ਰੋਟੀ ਬਣਾਉਂਦੇ ਸਮੇਂ ਆਟੇ ਵਿੱਚ ਥੋੜਾ ਜਿਹਾ ਦਹੀਂ ਮਿਲਾ ਲੈਣਾ ਚਾਹੀਦਾ ਹੈ। ਇਸ ਨਾਲ ਉਹ ਬਹੁਤ ਹੀ ਨਰਮ ਬਣਦੀ ਹੈ। ਨੰਬਰ 7 ਆਦਰਕ ਦਾ ਛਿਲਕਾ ਜਲਦੀ ਲਾਉਣ ਲਈ ਇਸ ਨੂੰ ਚਾਕੂ ਦੀ ਬਜਾਏ ਚਮਚ ਨਾਲ ਚਿੜਨਾ ਚਾਹੀਦਾ ਹੈ। ਨੰਬਰ 8 ਦਾਲਾਂ ਨੂੰ ਕੀੜਿਆਂ ਤੋਂ ਬਚਾਉਣ ਲਈ ਦਾਲਾਂ ਵਾਲੇ ਡੱਬਿਆਂ ਵਿੱਚ ਨਮਕ ਦੇ ਖੁਸ ਸੁੱਕੇ ਪੱਤੇ ਪਾ ਦੇਣੇ ਚਾਹੀਦੇ ਹਨ। ਇਸ ਨਾਲ ਦਾਲਾਂ ਖਰਾਬ ਨਹੀਂ ਹੋਣਗੀਆਂ। ਨੰਬਰ 9 ਸਬਜ਼ੀਆਂ ਜਾਂ ਫਲਾਂ ਨੂੰ ਬਰਤਨ ਤੋਂ ਪਹਿਲਾਂ ਉਹਨਾਂ ਨੂੰ ਪਾਣੀ ਵਿੱਚ ਬੇਕਿੰਗ ਸੋਡਾ ਪਾ ਕੇ 15 ਮਿੰਟ ਡਬੂ ਕੇ ਰੱਖਣ ਨਾਲ ਉਹਨਾਂ ਉੱਪਰ ਲੱਗੇ ਬੈਕਟੀਰੀਆ ਨਿਕਲ ਜਾਂਦੇ ਹਨ ਨੰਬਰ 10 ਖਾਣੇ ਨੂੰ ਵਾਰ-ਵਾਰ ਕਦੇ ਵੀ ਗਰਮ ਨਾ ਕਰੋ ਇਸ ਨਾਲ ਉਸਦੇ ਪੌਸ਼ਟਿਕ ਤੱਤ ਨਾਸ਼ਟ ਹੋ ਜਾਂਦੇ ਹਨ